ਕੀ ਨਾਮ ਹੈ ਤੇ ਕੀ ਮਾਮਲਾ ਜਿਹੜੀ ਇੱਥੇ ਰੇਡ ਕੀਤੀ ਗਈ ਹੈ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਅ, ਸਾਨੂੰ ਜਿਹੜਾ ਪਿਛਲੇ ਅ, ਕੁਝ ਸਮੇਂ ਤੋਂ ਜਿਹੜਾ ਹੈਗਾ ਜ਼ਬਾਨੀ ਤੌਰ 'ਤੇ ਕੰਪਲੇਂਟਸ ਮਿਲ ਰਹੀਆਂ ਸੀ ਕਿ ਅ, ਗ੍ਰੇਸ ਨਾਂ ਦਾ ਜਿਹੜਾ ਸਪਾ ਹੈਗਾ ਪੁੱਡਾ ਮਾਰਕੀਟ ਵਿਖੇ, ਉੱਥੇ ਜਿਹੜਾ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ 'ਤੇ ਜਿਹੜਾ ਇਨਫੋਰਮੇਸ਼ਨ ਡਿਵੈਲਪ ਕਰਕੇ ਅਤੇ ਜਿਹੜਾ ਹੈਗਾ ਇੱਥੇ ਚੈਕਿੰਗ ਕੀਤੀ ਗਈ ਹੈ, ਜੋ ਕਿ ਅ, ਜਿਹੜੇ ਹੈਗੇ ਇਨਫੋਰਮੇਸ਼ਨ ਮਿਲੀ ਸੀਗੀ ਵੀ ਦੇਹ ਵਪਾਰ ਅ, ਜਿਹੜਾ ਸਪਾ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਉਹ ਸਹੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਜਿਹੜੀ ਹੈ ਸਹੀ ਹੋਈ ਅਤੇ ਸਾਡੇ ਵੱਲੋਂ ਜਿਹੜਾ ਇੱਥੇ ਚੈਕਿੰਗ ਕੀਤੀ ਗਈ ਅਤੇ ਮੌਕੇ 'ਤੇ ਜਿਹੜੀਆਂ ਦੋ ਵਿਕਟਮਸ ਜਿਹੜੀਆਂ ਇੱਥੋਂ ਰਿਕਵਰ ਹੋਈਆਂ ਹੈਗੀਆਂ, ਜਿਨ੍ਹਾਂ ਦੇ ਇਨਫੋਰਮੇਸ਼ਨ ਦੇ ਆਧਾਰ 'ਤੇ ਅਤੇ ਵਿਕਟਮ ਦੇ ਬਿਆਨਾਂ ਦੇ ਆਧਾਰ 'ਤੇ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ। ਅਤੇ ਇਸ ਵਿੱਚ ਜਿਹੜਾ ਹੁਣ ਤੱਕ ਜਿਹੜਾ ਇੱਕ ਵਿਅਕਤੀ ਜੋ ਮੈਨੇਜਰ ਆ ਉਹਨੂੰ ਐਪਰੀਹੈਂਡ ਕੀਤਾ ਗਿਆ ਅਤੇ ਜੋ ਵੀ ਅੱਗੇ ਕੋਈ ਹੋਰ ਵੀ ਕਿਸੇ ਦਾ ਜਿਹੜਾ ਹੈਗਾ ਰੋਲ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਟੋਟਲ ਕਿੰਨੇ ਹੁਣ ਹਿਰਾਸਤ ਚ ਲਏ?
ਹੁਣ ਤੱਕ ਜਿਹੜਾ ਇੱਕ ਜਿਹੜਾ ਹੈਗਾ ਅਸੀਂ ਇੱਕ ਜੋ ਮੈਨੇਜਰ ਆ ਉਹਨੂੰ ਐਪਰੀਹੈਂਡ ਕੀਤਾ ਹੈਗਾ ਅਤੇ ਦੋ ਜਿਹੜੀਆਂ ਵਿਕਟਮਸ ਆ ਮੌਕੇ ਤੋਂ ਰਿਕਵਰ ਹੋਈਆਂ।
ਇਹ ਲੋਕਲ ਹੀ ਹੈ ਜਾਂ ਕੋਈ ਬਾਹਰ ਦੀਆਂ ਹੀ ਲੜਕੀਆਂ?
ਇਹ ਲੋਕਲ ਹੀ ਹੈਗੇ ਜਿਹੜੇ ਹੈਗੇ ਇੰਡੀਅਨ ਹੀ ਹੈਗੇ ਆ ਅਤੇ ਬਾਕੀ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਅੱਗੇ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਜਾਂ ਇਨਵੈਸਟੀਗੇਸ਼ਨ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ।
ਪਿਛਲੇ ਦਿਨੀ ਵੀ ਥੋੜੀ ਦੂਰੀ ਤੇ ਹੀ ਰੇਡ ਕੀਤੀ ਗਈ ਸੀ, ਉੱਥੇ ਵੀ ਇਸ ਤਰ੍ਹਾਂ ਦੇ ਹੁੱਕੇ ਬਾਰ ਫੜੇ ਗਏ ਸੀ। ਲੱਗਦਾ ਲਗਾਤਾਰ ਰੇਡ ਵੀ ਕੀਤੀ ਜਾਂਦੀ ਹੈ, ਪਰ ਜਿਹੜਾ ਇਹ ਅਨਲੀਗਲ ਐਕਟੀਵਿਟੀ ਹੈ ਉਹ ਚੱਲ ਚੱਲਦੀਆਂ ਰਹਿੰਦੀਆਂ।
ਅ, ਜੋ ਵੀ ਜਿਹੜਾ ਹੈਗਾ ਸਾਡੇ ਵੱਲੋਂ ਟਾਈਮ ਨੂੰ ਟਾਈਮ ਜਿਹੜਾ ਹੈਗਾ ਅ, ਜਿਹੜਾ ਆਪਦੇ ਜਿਹੜਾ ਸੀਕ੍ਰੇਟ ਇਨਫੋਰਮੇਸ਼ਨ ਡਿਵੈਲਪ ਕਰਕੇ ਅਤੇ ਚੈਕਿੰਗ ਕਰਕੇ ਜਿਹੜੇ ਹੈਗੇ ਜੋ ਵੀ ਅ, ਗਲਤ ਐਕਟੀਵਿਟੀਜ਼ ਨੂੰ ਅੰਜਾਮ ਦੇ ਰਹੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਪਿਛਲੇ ਸਮੇਂ 'ਚ ਵੀ ਤੁਸੀਂ ਦੇਖਿਆ ਕੋਈ ਜਿਹੜੇ ਸਪਾ ਸੀ ਇਸ ਤਰ੍ਹਾਂ ਦੀ ਐਕਟੀਵਿਟੀਜ਼ ਇੰਡਲਜ ਸੀ, ਉਹਨਾਂ ਦੇ ਖਿਲਾਫ ਵੀ ਇਮੋਰਲ ਟ੍ਰੈਫਿਕਿੰਗ ਐਕਟ ਤਹਿਤ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਜਿਹੜੇ ਹੋਟਲ ਸੀਗੇ ਪਿੱਛੇ ਸਮੇਂ 'ਚ ਜਿਹੜਾ ਹੋਟਲਾਂ 'ਤੇ ਵੀ ਜਿਹੜਾ ਕਾਰਵਾਈ ਕੀਤੀ ਗਈ ਹੈ ਅਤੇ ਕੁਛ ਜਿਹੜੇ ਹੈਗੇ ਪੀ ਜੀ 'ਤੇ ਜਿਹੜਾ ਕਿਰਾਏ 'ਤੇ ਮਕਾਨ ਲੈ ਕੇ ਦੇਹ ਵਪਾਰ ਦਾ ਧੰਦਾ ਚਲਾ ਰਹੇ ਸੀ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ ਹੈ।
ਇਹਨਾਂ ਦੇ ਕਿਹੜੇ ਸੈਕਸ਼ਨ?
ਜੋ ਇਹ ਲਗਾਤਾਰ ਹੀ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਇਹ ਅ, ਜੋ ਮਾੜੇ ਅਨਸਰ ਉਹਨਾਂ ਦੇ ਖਿਲਾਫ ਐਕਸ਼ਨ ਜਾਰੀ ਰਹੇਗਾ। ਜੇ ਕੋਈ ਵੀ ਇਹੋ ਜਿਹਾ ਇੰਡਲਜ ਹੁੰਦਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇੱਕ ਇਹ ਮਾਲਕ ਆ ਜਿਹੜਾ ਇਸ ਜਗ੍ਹਾ ਦਾ, ਉਹ ਖੁਦ ਚਲਾ ਰਿਹਾ ਇਸ ਨੂੰ ਕਿ ਇੱਕ ਰੈਂਟ ਤੇ ਲਿਆ ਹੋਇਆ?
ਇਹ ਅਸੀਂ ਜਿਹੜਾ ਹੈਗੇ ਅ, ਜਿਹੜਾ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਫੈਕਟ ਸਾਹਮਣੇ ਆਇਆ ਤੁਹਾਡੇ ਨਾਲ ਸ਼ੇਅਰ ਕੀਤੇ ਆ, ਉਸ ਸੰਬੰਧੀ ਜਿਹੜਾ ਹੈ ਸਾਡੀ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਜੋ ਵੀ ਅ, ਜੇ ਓਨਰ ਦਾ ਜਾਂ ਕਿਸੇ ਦਾ ਹੋਰ ਰੋਲ ਆਊਗਾ, ਜਿਹਦੀ ਕੋਈ ਬਿਲਡਿੰਗ ਹੈਗੀ ਆ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਅਜਿਹੇ ਜਿਹੜੇ ਕ ਗੈਰ ਕਾਨੂੰਨੀ ਕੰਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਇੱਕ ਹੀ ਕਲੀਅਰ ਤੇ ਕੱਟ ਮੈਸੇਜ ਹੈਗਾ ਕਿ ਕੋਈ ਵੀ ਜਿਹੜਾ ਹੈਗਾ ਅ, ਗਲਤ ਐਕਟੀਵਿਟੀ ਨੂੰ ਅੰਜਾਮ ਦੇਊਗਾ, ਉਹਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਤੋਂ ਸਖਤ ਕਾਰਵਾਈ ਐਜ਼ ਪਰ ਲਾਅ ਕੀਤੀ ਜਾਊਗੀ। ਜਿਹੜੇ ਹੋਟਲ ਦਾ ਕੰਮ ਕਰਦੇ ਆ ਜਾਂ ਸਪਾ ਦਾ ਕੰਮ ਕਰਦੇ ਆ ਜਾਂ ਕੋਈ ਕੈਫੇ ਦਾ ਕੰਮ ਕਰਦੇ ਆ, ਜੋ ਵੀ ਉਹਨਾਂ ਦੇ ਲਾਇਸੈਂਸ ਦੀਆਂ ਨੋਰਮਸ ਹੈ ਉਹਨਾਂ ਨੂੰ ਫੋਲੋ ਕਰਨ ਤੇ ਆਪਦਾ ਜਿਹੜਾ ਸਹੀ।